ਲਾਲ ਪਰੀ ਨੇ ਪਵਾ ਦਿੱਤੇ ਚਪੇੜੇ,
ਉਹਨਾਂ ਨੇ ਡਰਿੰਕ ਕੀਤੀ ਹੋਈ ਸੀ ਉਹ ਕੁੜੀ ਨੇ ਹਨਾ, ਤੇ ਉਹਨੂੰ ਬਸ ਇਹੀ ਕਿਹਾ, ਉਹਨੇ ਠੇਕੇ ਤੇ ਰਕਵਾਨੀ ਪਈ ਸੀਗੀ।
ਭਰੇ ਬਾਜ਼ਾਰ ਦੇ ਵਿੱਚ ਬਣ ਗਈ ਰੇਲ।
ਘਰੇ ਪੰਦਰਾਂ ਜਣੇ ਆਏ, ਕੁੱਟਮਾਰ ਕਰਕੇ ਗਏ।
ਗਲੀ 'ਚ ਲੱਗੇ CCTV ਕੈਮਰਿਆਂ 'ਚ ਕੈਦ ਹੋਈ ਘਟਨਾ।
ਉਹਨਾਂ ਕੋਲੇ ਕੜਾ ਕੁੜਾ ਜਿਹੇ ਪਾਏ ਹੋਏ ਸੀ, ਨਸ਼ਾ ਬਹੁਤ ਕੀਤਾ ਹੋਇਆ ਸੀਗਾ ਤੇ ਮੇਰੇ ਚੈਨ ਪਾਈ ਹੋਈ ਸੀ, ਉਹ ਕੱਢ ਕੇ ਲੈ ਗਏ ਨੇ।
ਮਾਮਲਾ ਮੋਗਾ ਤੋਂ ਸਾਹਮਣੇ ਆਇਆ, ਜਿੱਥੇ ਮੋਗਾ ਦੇ ਵਿੱਚ ਲਾਲ ਪਰੀ ਦੇ ਕਰਕੇ ਦੋ ਮਹਿਲਾਵਾਂ ਆਪਸ ਦੇ ਵਿੱਚ ਥੱਪੜੋ ਥੱਪੜੀ ਹੋ ਗਈਆਂ। ਦੱਸਿਆ ਜਾਂਦਾ ਕਿ ਇਹ ਦੋਨੇ ਔਰਤਾਂ ਵਿਆਹ ਸ਼ਾਦੀਆਂ ਦੇ ਵਿੱਚ ਨੱਚਣ ਗਾਉਣ ਦੇ ਪ੍ਰੋਗਰਾਮ ਲਗਾਉਂਦੀਆਂ ਹਨ ਅਤੇ ਇਹਨਾਂ ਦੇ ਵੱਲੋਂ ਜਦੋਂ ਵਿਆਹ ਦੇ ਇੱਕ ਪ੍ਰੋਗਰਾਮ ਅਟੈਂਡ ਕਰਕੇ ਵਾਪਸ ਪਰਤ ਰਹੀਆਂ ਸਨ ਤਾਂ ਘਰ ਜਾਂਦੇ ਸਮੇਂ ਇੱਕ ਔਰਤ ਦੇ ਵੱਲੋਂ ਲਾਲ ਪਰੀ ਪੀਣ ਦੀ ਮੰਗ ਰੱਖੀ ਜਾਂਦੀ ਹੈ। ਜਦੋਂ ਲਾਲ ਪਰੀ ਲੈਣ ਵਾਸਤੇ ਠੇਕੇ ਦੇ ਉੱਤੇ ਜਾਂਦੀ ਆ ਤਾਂ ਉਸ ਨੂੰ ਵਾਪਸ ਬੁਲਾਉਣ ਦੇ ਲਈ ਦੂਜੀ ਮਹਿਲਾ ਪਹੁੰਚਦੀ ਆ, ਤਾਂ ਨਿੱਕੀ ਜਿਹੀ ਗੱਲ ਨੂੰ ਲੈ ਕੇ ਕਹਿੰਦੇ ਦੋਨਾਂ ਦੇ ਵਿਚਾਲੇ ਬਹਿਸ ਹੋ ਜਾਂਦੀ ਆ ਅਤੇ ਬਹਿਸ ਤੋਂ ਬਾਅਦ ਦੋਨੇ ਇੱਕ ਦੂਜੇ ਦੇ ਨਾਲ ਥੱਪੜੋ ਥੱਪੜੀ ਹੋ ਜਾਂਦੀਆਂ ਨੇ, ਜਿਸ ਦੇ ਵਿੱਚ ਇੱਕ ਔਰਤ ਜਿਹੜੀ ਜ਼ਖਮੀ ਹੋਈ ਆ ਅਤੇ ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ।
ਕੀ ਨਾਮ ਹੈ ਤੁਹਾਡਾ?
ਕਾਜਲ।
ਅਹ ਕੀ ਕੰਮ ਕਰਦੇ ਹੋ?
ਮੈਂ ਭੰਗੜੇ ਦਾ ਕੰਮ ਕਰਦੀ ਹਾਂ।
ਇਹ ਤੁਸੀਂ ਹਸਪੀਟਲ ਦਾਖਲ ਹੋਏ, ਕੀ ਮਾਮਲਾ ਕੀ ਹੈ ਜੀ?
ਇਹ ਬਸ ਉਹਦੇ ਉਹਨਾਂ ਨੇ ਡਰਿੰਕ ਕੀਤੀ ਹੋਈ ਸੀ ਉਹ ਕੁੜੀ ਨੇ ਹਨਾ, ਤੇ ਉਹਨੂੰ ਬਸ ਇਹੀ ਕਿਹਾ, ਉਹਨੇ ਠੇਕੇ ਤੇ ਰਕਵਾਨੀ ਪਈ ਸੀਗੀ ਤੇ ਅਸੀਂ ਕਿਹਾ ਵੀ ਨਹੀਂ, ਅਸੀਂ ਘਰ ਜਾਣਾ ਵਾ, ਮੇਰੇ ਛੋਟੇ ਛੋਟੇ ਬੱਚੇ ਆ ਨਾ। ਤੇ ਟਾਈਮ ਨਾਲ ਕਹਿੰਦੀ ਬਸ ਉਹ ਉਲਟ ਜਿਹਾ ਬੋਲੀ ਹੈ ਨਾ, ਗਲਤ ਜਿਹਾ ਲਫ਼ਜ਼ ਬੋਲੀ, ਕਹਿੰਦੇ ਇਹਨੂੰ ਇੱਥੇ ਲਾਓ। ਮੈਂ ਕਿਹਾ ਮੈਂ ਇੱਥੇ ਨਹੀਂ ਉਤਰਨਾ। ਬਸ ਉੱਥੇ ਫਿਰ ਉਸ ਤੋਂ ਬਾਅਦ ਮੇਰੇ ਘਰ ਵਾਲਾ ਆ ਗਿਆ ਮੈਨੂੰ ਲੈਣ ਵਾਸਤੇ, ਮੈਨੂੰ ਘਰੇ ਛੱਡਤਾ ਮੇਰੇ ਘਰ ਵਾਲੇ ਨੇ। ਫਿਰ ਉਸ ਤੋਂ ਬਾਅਦ ਘਰੇ ਪੰਦਰਾਂ ਜਣੇ ਆਏ, ਕੁੱਟਮਾਰ ਕਰਕੇ ਗਏ।
ਉਹ ਲੜਕੀ ਦਾ ਕੀ ਨਾਮ ਹੈ ਜੀ?
ਘਰ ਰੇਖਾ ਜੀ।
ਤੇ ਤੁਸੀਂ ਤੁਹਾਡੇ ਨਾਲ ਘਰੇ ਜਿਹੜੀ ਕੁੱਟਮਾਰ ਹੋਈ, ਕਿੰਨੇ ਆਣੇ ਸੀਗੇ?
ਪੰਦਰਾਂ ਜਣੇ ਦੇ ਸੀ।
ਕੋਈ ਹਥਿਆਰ ਵਗੈਰਾ ਵੀ ਸੀ ਉਹਨਾਂ ਕੋਲ?
ਉਹਨਾਂ ਕੋਲੇ ਕੜਾ ਕੁੜੇ ਜਿਹੇ ਪਾਏ ਹੋਏ ਸੀ, ਨਸ਼ਾ ਬਹੁਤ ਕੀਤਾ ਹੋਇਆ ਸੀਗਾ ਤੇ ਮੇਰੇ ਚੈਨ ਪਾਈ ਹੋਈ ਸੀ, ਉਹ ਕੱਢ ਕੇ ਲੈ ਗਏ ਨਾ। ਤੇ ਉਸ ਤੋਂ ਬਾਅਦ ਉਹਨਾਂ ਨੇ ਮੇਰੀ ਪੇਮੈਂਟ ਵੀ ਸੀਗੀ ਮੇਰੀ ਹੈ ਨਾ, ਉਹ ਵੀ ਖੋਹ ਕੇ ਲੈ ਗਏ ਵੀ ਕੱਢ ਕੇ।
ਕੀ ਮਸਲਾ, ਕਿਸ ਕਾਰਨ ਕੁੱਟ ਕੇ ਗਏ? ਤੁਹਾਨੂੰ ਵੀ ਕੁੱਟ ਕੇ ਗਏ?
ਮੈਨੂੰ ਬਸ ਉਹ ਇਹਨਾਂ ਨੇ ਡਰਿੰਕ ਬਾਰੇ ਹੀ ਗੱਲ ਹੋਈ ਸੀ, ਹੋਰ ਕੁਛ ਨਹੀਂ ਹੋਈ ਸੀ।
ਹੁਣ ਤੁਸੀਂ ਮੰਗ ਕੀ ਕਰਦੇ ਹੋ?
ਮੰਗ ਬਸ ਇਨਸਾਫ ਚਾਹੀਦਾ ਵਾ ਤੇ ਬਸ।
ਤੁਸੀਂ ਉਹਨਾਂ ਦੇ ਨਾਲ ਕੰਮ ਕਰਦੇ ਹੋ?
ਮੈਂ ਉਹਨਾਂ ਨਾਲ ਨਹੀਂ, ਮੇਰਾ ਤਾਂ ਓਪਨ ਹੀ ਕੰਮ ਹੈ, ਉਹ ਨਾਲ ਹੀ ਉਹਨਾਂ ਨੇ ਡਾਇਰੈਕਟ ਬੁਲਾਇਆ ਹੋਇਆ ਸੀ ਉਹਨਾਂ ਨਾਲ, ਮੈਂ ਵੀ ਡਾਇਰੈਕਟ ਕੰਮ ਕਰਦੀ ਹਾਂ।
ਉਹ ਵੀ ਉਹ ਵੀ ਭੰਗੜੇ ਦਾ ਕੰਮ ਹੀ ਕਰਦੇ ਆ?
ਹਾਂਜੀ, ਉਹ ਵੀ ਭੰਗੜੇ ਦਾ ਕੰਮ।